ਬਹੁਤ ਹੀ ਪਿਆਰੀ ਕਹਾਣੀ ਆ। ਇੱਕ ਰਾਜ ਦਾ ਇੱਕ ਰਾਜਾ ਸੀ। ਉਸ ਦਾ ਇੱਕ ਵਫਾਦਾਰ ਮੰਤਰੀ ਸੀ। ਰਾਜੇ ਦਾ ਮੰਤਰੀ ਬਹੁਤ ਬੁੱਧੀਮਾਨ ਸੀ। ਉਹ ਅਕਸਰ ਇਹ ਗੱਲ ਕਹਿੰਦਾ ਸੀ, ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਇੱਕ ਵਾਰ ਰਾਜਾ ਆਪਣੇ ਸਿੰਘਾਸਨ 'ਤੇ ਬੈਠਾ ਸੀ। ਮੰਤਰੀ ਵੀ ਉਹਦੇ ਕੋਲ ਬੈਠਾ ਸੀ। ਅਚਾਨਕ ਮੰਤਰੀ ਦੀ ਤਲਵਾਰ ਉਸਦੇ ਹੱਥੋਂ ਛੁੱਟ ਕੇ ਉਸ ਦੇ ਪੈਰ ਉੱਪਰ ਡਿੱਗ ਜਾਂਦੀ ਹੈ। ਤਦ ਰਾਜੇ ਦੇ ਪੈਰ ਦੀ ਇੱਕ ਉਂਗਲੀ ਕੱਟੀ ਜਾਂਦੀ ਹੈ। ਤਦ ਮੰਤਰੀ ਨੇ ਕਿਹਾ, ਮਹਾਰਾਜ, ਜੋ ਵੀ ਹੁੰਦਾ ਏ ਚੰਗੇ ਲਈ ਹੁੰਦਾ ਏ। ਰਾਜਾ ਇਹ ਸੁਣ ਕੇ ਬੜਾ ਗੁੱਸੇ ਹੋਇਆ। ਉਸ ਨੇ ਮੰਤਰੀ ਤੋਂ ਪੁੱਛਿਆ, ਮੇਰੀ ਉਂਗਲ ਕੱਟੀ ਗਈ ਹੈ ਕਿ ਤੂੰ ਕਹਿ ਰਿਹਾ ਏ ਇਹ ਚੰਗੇ ਲਈ ਹੋਇਆ, ਇਸ ਵਿੱਚ ਭਲਾ ਚੰਗਾ ਕੀ ਹੈ? ਰਾਜਾ ਗੁੱਸੇ ਹੋ ਗਿਆ ਤੇ ਮੰਤਰੀ ਨੂੰ ਜੇਲ੍ਹ ਵਿੱਚ ਕੈਦ ਕਰਨ ਦਾ ਹੁਕਮ ਦੇ ਦਿੱਤਾ। ਮੰਤਰੀ ਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਹੋਇਆ। ਜੇਲ੍ਹ ਜਾਂਦੇ ਨੂੰ ਮੰਤਰੀ ਨੇ ਰਾਜੇ ਨੂੰ ਫਿਰ ਤੋਂ ਕਿਹਾ, ਮਹਾਰਾਜ, ਜੋ ਵੀ ਹੁੰਦਾ ਏ ਚੰਗੇ ਲਈ ਹੁੰਦਾ ਏ। ਰਾਜਾ ਇਹ ਸੁਣ ਕੇ ਹੈਰਾਨ ਹੋ ਗਿਆ। ਉਸਨੇ ਸੋਚਿਆ, ਇਹ ਕਿੰਨਾ ਅਜੀਬ ਵਿਅਕਤੀ ਹੈ, ਜੇਲ੍ਹ ਜਾਂਦਾ ਕਹਿ ਰਿਹਾ ਤੇ ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਇਸ ਘਟਨਾ ਨੂੰ 3 ਮਹੀਨੇ ਬੀਤ ਗਏ। ਇੱਕ ਦਿਨ ਰਾਜਾ ਆਪਣੇ ਘੋੜੇ 'ਤੇ ਬੈਠ ਕੇ ਸੈਨਿਕਾਂ ਦੇ ਨਾਲ ਸ਼ਿਕਾਰ ਖੇਡਣ ਗਿਆ। ਉਹ ਸਾਰੇ ਸੰਘਣੇ ਜੰਗਲ ਵਿੱਚ ਚਲੇ ਗਏ। ਰਾਜਾ ਇੱਕ ਹਿਰਨ ਦਾ ਪਿੱਛਾ ਕਰਦੇ ਹੋਏ ਸੰਘਣੇ ਜੰਗਲ 'ਚ ਚਲਿਆ ਗਿਆ, ਆਪਣੇ ਸੈਨਿਕਾਂ ਤੋਂ ਵੱਖ ਹੋ ਗਿਆ। ਹਾਲਾਂਕਿ ਉਹ ਹਿਰਨ ਨੂੰ ਫੜ ਤਾਂ ਨਹੀਂ ਸਕਿਆ, ਪਰ ਉਹ ਆਪਣਾ ਰਸਤਾ ਭੁੱਲ ਗਿਆ, ਜੰਗਲ ਵਿੱਚ ਗੁਆਚ ਗਿਆ। ਜਦੋਂ ਰਾਜੇ ਨੂੰ ਇਹ ਅਹਿਸਾਸ ਹੋਇਆ ਤੇ ਉਹ ਬਹੁਤ ਦੂਰ ਆ ਚੁੱਕਿਆ ਏ, ਉਹ ਜੰਗਲ 'ਚੋਂ ਬਾਹਰ ਨਿਕਲਣ ਦਾ ਰਸਤਾ ਲੱਭਣ ਲੱਗਿਆ। ਅਚਾਨਕ ਰਾਜੇ ਨੂੰ ਜੰਗਲ ਵਿੱਚ ਰਹਿਣ ਵਾਲੇ ਆਦੀਵਾਸੀਆਂ ਦੇ ਇੱਕ ਟੋਲੇ ਨੇ ਘੇਰ ਲਿਆ। ਉਹ ਆਦੀਵਾਸੀ ਰਾਜੇ ਦੇ ਰਾਜ ਵਿੱਚ ਨਹੀਂ ਸੀ। ਉਹ ਰਾਜੇ ਨੂੰ ਪਛਾਣਦੇ ਵੀ ਨਹੀਂ ਸੀ। ਇਸ ਲਈ ਉਹਨਾਂ ਨੇ ਰਾਜੇ ਨੂੰ ਫੜ ਲਿਆ ਤੇ ਆਪਣੇ ਕਬੀਲੇ ਵਿੱਚ ਲੈ ਗਏ। ਉਹ ਆਦੀਵਾਸੀ ਇੱਕ ਅਜਿਹੇ ਇਨਸਾਨ ਦੇ ਭਾਲ ਵਿੱਚ ਸੀ ਜਿਹਨੂੰ ਉਹ ਮਾਰ ਕੇ ਆਪਣੇ ਦੇਵਤੇ ਨੂੰ ਖੁਸ਼ ਕਰਨ ਵਾਸਤੇ ਬਲੀ ਦੇ ਦੇਣ। ਰਾਜਾ ਆਪਣੀ ਜਾਨ ਦੀ ਉਹਨਾਂ ਤੋਂ ਭੀਖ ਮੰਗ ਰਿਹਾ ਸੀ। ਉਹਨਾਂ ਆਦੀਵਾਸੀਆਂ ਨੂੰ ਰਾਜੇ ਦੀ ਭਾਸ਼ਾ ਸਮਝ 'ਚ ਨਹੀਂ ਆਈ। ਉਹਨਾਂ ਨੇ ਖੁਸ਼ੀ ਵਿੱਚ ਢੋਲ ਵਜਾਉਣਾ ਸ਼ੁਰੂ ਕਰ ਦਿੱਤਾ। ਉਹ ਰਾਜੇ ਨੂੰ ਆਪਣੇ ਕਬੀਲੇ ਵਿੱਚ ਲੈ ਆਏ। ਉਸ ਦੇ ਨਵੇਂ ਕੱਪੜੇ ਪਾਏ। ਉਸ ਦੇ ਗਲੇ ਵਿੱਚ ਫੁੱਲਾਂ ਦੀ ਮਾਲਾ ਪਾਈ ਗਈ। ਉਸ ਨੂੰ ਬਲੀ ਲਈ ਤਿਆਰ ਕੀਤਾ ਗਿਆ। ਠੀਕ ਜਦੋਂ ਉਹ ਰਾਜੇ ਨੂੰ ਮਾਰਨ ਵਾਲੇ ਸੀ, ਕਬੀਲੇ ਦੇ ਮੁਖੀ ਨੇ ਦੇਖਿਆ ਕਿ ਰਾਜੇ ਦੇ ਇੱਕ ਪੈਰ ਦੀ ਉਂਗਲ ਕੱਟੀ ਹੋਈ ਹੈ। ਇਹ ਦੇਖ ਕੇ ਉਸਨੇ ਢੋਲ ਵਾਲਿਆਂ ਨੂੰ ਹੁਕਮ ਦਿੱਤਾ, ਰਾਜੇ ਦੀ ਬਲੀ ਦੇਣ ਤੋਂ ਰੋਕ ਦਿੱਤਾ ਤੇ ਕਹਿਣ ਲੱਗਿਆ, ਇਸ ਮਨੁੱਖ ਦੀ ਬਲੀ ਨਹੀਂ ਦੇ ਸਕਦੇ ਕਿਉਂਕਿ ਇਹ ਅਧੂਰਾ ਏ ਤੇ ਜੇ ਅਧੂਰੇ ਮਨੁੱਖ ਦੀ ਬਲੀ ਦਿੱਤੀ ਜਾਂਦੀ ਹੈ ਤੇ ਦੇਵਤਾ ਖੁਸ਼ ਹੋਣ ਦੀ ਬਜਾਏ ਗੁੱਸੇ ਹੋ ਜਾਣਗੇ। ਇਸ ਲਈ ਉਹਨਾਂ ਨੇ ਰਾਜੇ ਨੂੰ ਛੱਡਣ ਦਾ ਫੈਸਲਾ ਕਰ ਲਿੱਤਾ। ਰਾਜਾ ਖੁਸ਼ੀ-ਖੁਸ਼ੀ ਜੰਗਲ ਤੋਂ ਮਹਿਲ ਵਿੱਚ ਵਾਪਸ ਆ ਗਿਆ। ਵਾਪਸ ਆ ਕੇ ਫੇਰ ਉਸਨੇ ਸੋਚਿਆ, ਜੇ ਮੇਰੇ ਪੈਰ ਦੀ ਉਂਗਲ ਕੱਟੀ ਨਾ ਹੁੰਦੀ, ਉਹ ਆਦੀਵਾਸੀ ਅੱਜ ਮੈਨੂੰ ਮਾਰ ਦਿੰਦੇ। ਇਸ ਦਾ ਮਤਲਬ ਮੰਤਰੀ ਸਹੀ ਸੀ, ਜੋ ਵੀ ਹੋਇਆ ਚੰਗੇ ਲਈ ਹੋਇਆ। ਰਾਜੇ ਨੇ ਸੈਨਿਕਾਂ ਨੂੰ ਤੁਰੰਤ ਹੁਕਮ ਦਿੱਤਾ ਤੇ ਮੰਤਰੀ ਨੂੰ ਜੇਲ੍ਹ ਤੋਂ ਬਾਹਰ ਕੱਢੋ। ਰਾਜੇ ਨੇ ਤੁਰੰਤ ਮੰਤਰੀ ਨੂੰ ਉਹਦਾ ਅਹੁਦਾ ਵਾਪਸ ਦੇ ਦਿੱਤਾ ਤੇ ਮੰਤਰੀ ਤੋਂ ਪੁੱਛਿਆ, ਉਸ ਦਿਨ ਮੇਰੀ ਉਂਗਲੀ ਕੱਟੀ ਗਈ ਸੀ ਤੇ ਇਹ ਮੇਰੇ ਭਲੇ ਲਈ ਹੋਇਆ ਤੇ ਮੈਂ ਸਮਝ ਗਿਆ ਹਾਂ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ 3 ਮਹੀਨੇ ਜੇਲ੍ਹ ਵਿੱਚ ਰਹੇ, ਤੁਹਾਨੂੰ ਇੰਨਾ ਕਸ਼ਟ ਸਹਿਣਾ ਪਿਆ, ਤੁਹਾਡੇ ਨਾਲ ਤਾਂ ਬਹੁਤ ਬੁਰਾ ਹੋਇਆ। ਮੰਤਰੀ ਮੁਸਕਰਾਇਆ ਤੇ ਬੋਲਿਆ, ਤੇ ਮਹਾਰਾਜ, ਮੈਂ ਤੁਹਾਡਾ ਮੰਤਰੀ ਸੀ, ਮੈਂ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਸੀ ਤੇ ਜੇ ਮੈਂ ਜੇਲ੍ਹ ਵਿੱਚ ਨਾ ਹੁੰਦਾ ਤੇ ਉਸ ਦਿਨ ਵੀ ਤੁਹਾਡੇ ਨਾਲ ਹੋਣਾ ਸੀ। ਮਹਾਰਾਜ, ਤੁਹਾਡੀ ਕੱਟੀ ਉਂਗਲ ਦੇਖ ਕੇ ਤੁਹਾਨੂੰ ਤਾਂ ਉਹਨਾਂ ਨੇ ਛੱਡ ਦਿੱਤਾ, ਮੇਰਾ ਤਾਂ ਸਰੀਰ ਪੂਰਾ ਸੀ। ਜੇ ਮੈਂ ਤੁਹਾਡੇ ਨਾਲ ਹੁੰਦਾ ਤਾਂ ਉਹ ਮੇਰੀ ਬਲੀ ਜ਼ਰੂਰ ਦੇ ਦਿੰਦੇ। ਇਸ ਲਈ ਚੰਗਾ ਹੋਇਆ ਤੇ ਮੈਂ ਉਸ ਦਿਨ ਤੁਹਾਡੇ ਨਾਲ ਨਹੀਂ ਸੀ ਤੇ ਮੈਂ ਜੇਲ੍ਹ ਵਿੱਚ ਸੀ। ਇਸ ਨਾਲ ਤੁਹਾਡੀ ਵੀ ਜਾਨ ਬਚ ਗਈ ਤਾਂ ਮੇਰੀ ਵੀ ਜਾਨ ਬਚ ਗਈ। ਇਸ ਲਈ ਮੈਂ ਹਮੇਸ਼ਾ ਕਹਿੰਦਾ ਹਾਂ ਤਾਂ ਜੋ ਵੀ ਹੁੰਦਾ ਏ ਚੰਗੇ ਲਈ ਹੁੰਦਾ ਏ। ਦੋਸਤੋ, ਜੇ ਅਸੀਂ ਆਪਣੇ ਜੀਵਨ ਵਿੱਚ ਦੇਖੀਏ, ਸਾਡੇ ਜੀਵਨ ਵਿੱਚ ਵੀ ਕਈ ਵਾਰ ਅਜਿਹਾ ਸਮਾਂ ਆਉਂਦਾ ਏ, ਸਾਡੇ ਨਾਲ ਤਾਂ ਬਹੁਤ ਬੁਰਾ ਹੋ ਰਿਹਾ ਏ ਜਾਂ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਤਾਂ ਕੁਝ ਸਮੇਂ ਬਾਅਦ ਜਦੋਂ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ, ਉਸ ਸਮੇਂ ਲੱਗਦਾ ਏ ਤਾਂ ਉਸ ਸਮੇਂ ਜੋ ਵੀ ਹੋਇਆ ਤੇ ਉਹ ਚੰਗੇ ਲਈ ਹੋਇਆ ਸੀ। ਦਰਅਸਲ ਹਰ ਘਟਨਾ ਨੂੰ ਆਪਣੀ ਬੁੱਧੀ ਨਾਲ ਆਂਕਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸਲ ਵਿੱਚ ਸਾਡੀ ਬੁੱਧੀ ਵੀ ਸੀਮਿਤ ਹੁੰਦੀ ਹੈ। ਅਸੀਂ ਆਪਣੀ ਸੀਮਿਤ ਬੁੱਧੀ ਨਾਲ ਕਿਸੇ ਘਟਨਾ ਦੇ ਅਯੋਗ ਜਾਂ ਅਯੋਗ ਹੋਣ ਦਾ ਅਨੁਮਾਨ ਨਹੀਂ ਲਗਾ ਸਕਦੇ। ਪੂਰਾ ਸੰਸਾਰ ਕਰਮ ਉੱਪਰ ਆਧਾਰਿਤ ਹੈ। ਜੋ ਚੰਗੇ ਕੰਮ ਕਰਦਾ ਹੈ ਉਸ ਨੂੰ ਸੁੱਖ ਮਿਲਦਾ ਹੈ, ਜੋ ਬੁਰੇ ਕੰਮ ਕਰਦਾ ਹੈ ਉਸ ਨੂੰ ਦੁੱਖ ਮਿਲਦਾ ਹੈ।
ਇਸ ਲਈ ਜੇ ਤੁਸੀਂ ਕਿਤੇ ਦੁਖੀ ਦੌਰ ਵਿੱਚੋਂ ਗੁਜ਼ਰ ਰਹੇ ਹੋ, ਹਮੇਸ਼ਾ ਯਾਦ ਰੱਖੋ, ਤੁਹਾਡੇ ਬੁਰੇ ਕਰਮ ਕੱਟੇ ਜਾ ਰਹੇ ਨੇ ਤੇ ਪ੍ਰਕਿਰਤੀ ਤੁਹਾਡੇ ਬੁਰੇ ਕਰਮਾਂ ਦਾ ਫਲ ਦੇ ਕੇ ਹਰ ਸਮੇਂ ਉੱਨਤੀ ਵੱਲ ਲੈ ਕੇ ਜਾ ਰਹੀ ਹੈ। ਇਹ ਸ੍ਰਿਸ਼ਟੀ ਤੁਹਾਡੇ ਦੁਸ਼ਮਣਾਂ ਵਗੈਰਾ ਨਹੀਂ ਬਣਾਈ ਗਈ, ਰੱਬ ਦੁਆਰਾ ਬਣਾਈ ਗਈ ਹੈ। ਇਸ ਲਈ ਦੁਨੀਆ ਵਿੱਚ ਕੁਝ ਵੀ ਗਲਤ ਨਹੀਂ ਹੋ ਸਕਦਾ। ਸੋ ਆਪਣੇ ਦਿਮਾਗ ਤੋਂ ਇਹ ਖਿਆਲ ਕੱਢ ਦਿਓ ਤਾਂ ਤੁਹਾਡੇ ਨਾਲ ਕੁਝ ਬੁਰਾ ਹੋ ਸਕਦਾ ਹੈ। ਤੇ ਹਮੇਸ਼ਾ ਯਾਦ ਰੱਖੋ, ਕਦੇ-ਕਦੇ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਦੋਸਤੋ, ਤੁਸੀਂ ਅੱਜ ਇਸ ਵੀਡੀਓ ਤੋਂ ਕੀ ਸਿੱਖਿਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਇਸ ਦੇ ਨਾਲ ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਸੋ ਇਸ ਵੀਡੀਓ ਨੂੰ ਉਸ ਇਨਸਾਨ ਨਾਲ ਜ਼ਰੂਰ ਸ਼ੇਅਰ ਕਰੋ ਜਿਸ ਨੂੰ ਇਸ ਕਹਾਣੀ ਸੁਣਨ ਦੀ ਲੋੜ ਹੈ। ਸੋ ਹਮੇਸ਼ਾ ਜੁੜੇ ਰਹੋ shayari sansaar ਦੇ ਨਾਲ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਸੋ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਸੁਨੇਹੇ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖੋ। ਸ਼ੁਕਰੀਆ।